ਜੀ ਇਸ ਵਕਤ ਅਸੀਂ ਜੱਲੇ ਸੌਂਡੇ ਪਿੰਡ ਦੇ ਵਿੱਚ ਹਾਂ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਪਿੰਡ ਆ ਜੀ। ਇੱਕ ਤੁਸੀਂ ਘਰ ਦੇਖ ਰਹੇ ਹੋ ਇੱਧਰਲੇ ਪਾਸੇ, ਇਸ ਘਰ ਦੇ ਵਿੱਚ ਇੱਕ ਵੀਰ ਰਹਿੰਦਾ ਜੀ। ਅੱਗੇ ਮੈਂ ਵੀਰ ਨੂੰ ਕਹੂੰਗਾ ਘਰ ਦੇ ਹਾਲਾਤ ਦਿਖਾਇਓ। ਜਦੋਂ ਘਰ ਦੇ ਵਿੱਚ ਮਰੀਜ਼ ਹੁੰਦਾ ਨਾ ਜੀ, ਇਦਾਂ ਘਰ ਦੀ ਬਰਬਾਦੀ ਕਰ ਦਿੰਦਾ ਜੀ। ਮਾਂ-ਬਾਪ ਹੈਗੇ ਵੀਰੇ ਵੀਰ ਦੇ?
ਨਾ ਜੀ ਨਾ।
ਅੱਛਾ ਜੀ, ਉਹ ਮੁੰਡੇ ਦੀ ਬਾਂਹ ਫੜ ਲਿਓ ਮਾੜੀ ਜੀ। ਤੇ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਘਰ ਦੇ ਹਾਲਾਤ ਦਿਖਾਇਓ, ਸਾਡੇ ਭੈਣ ਭਰਾਵਾਂ ਨੂੰ ਪਤਾ ਲੱਗ ਸਕੇ ਸਾਡੇ ਪੰਜਾਬ ਦੇ ਵਿੱਚ ਜਿਹੜੇ ਬੱਚੇ ਨੇ, ਸਭ ਤੋਂ ਪਹਿਲਾਂ ਨਸ਼ੇ ਦੀ ਦਲਦਲ, ਦੂਜਾ ਮਾਨਸਿਕ ਪਰੇਸ਼ਾਨੀ ਸਾਨੂੰ ਇੰਨੀ ਘੇਰ ਰਹੀ ਆ। ਸਾਡੇ ਅੱਜ ਪੰਜਾਬ ਦੇ ਆਹ ਘਰਾਂ ਦੇ ਆਹ ਹਾਲਾਤ ਹੋ ਰਹੇ ਨੇ, ਜਦੋਂ ਘਰ ਦੇ ਵਿੱਚ ਮਾਂ-ਬਾਪ ਨਹੀਂ ਬਚਦੇ। ਆ ਦੇਖੋ ਤੁਸੀਂ ਘਰ ਦੇ ਕੀ ਹਾਲਾਤ ਨੇ, ਇੰਨਾ ਕੁ ਬੁਰੇ ਹਾਲਾਤ ਨੇ, ਕਿੰਨਾ ਕੁਝ ਕੂੜਾ ਕਰਕਟ ਜੋ ਜੋ ਕੁਛ ਨੂੰ ਮਿਲੀ ਜਾਂਦਾ। ਅੰਦਰ ਦੇ ਇੱਕ ਬੈੱਡ ਲੱਗਿਆ ਪਿਆ ਜੀ ਤੇ ਇਹ ਵੀਰ ਪੈਂਦਾ ਇਕੱਲੇ ਹੀ ਆ ਜੀ, ਮਾਂ ਨਾ ਬਾਪ, ਭਾਈ ਨਾ ਭੈਣ ਜੀ। ਡੇਢ ਦੋ ਸਾਲ ਤੋਂ ਦੱਸਿਆ ਜੀ ਵੀਰ ਉਹਨੀ, ਕਹਿੰਦੇ ਮਾਤਾ ਦੀ ਮੌਤ ਹੋਈ ਆ, ਇਹ ਬਿਮਾਰ ਉਦੋਂ ਪਹਿਲਾਂ ਵੀਰ। ਬਹੁਤ ਐਸੇ ਵੀਰ ਹੁੰਦੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਆ ਅਸਲ 'ਚ। ਆਓ ਤੁਸੀਂ ਆਪਾਂ ਬਾਹਰ ਗੱਲਬਾਤ ਕਰਦੇ ਹਾਂ ਜੀ, ਪਿੰਡ ਵਾਸੀ ਸਾਡੇ ਨਾਲ ਨੇ। ਇੱਧਰ ਕੀ ਕੌਣ ਰਹਿੰਦਾ ਵੀਰੇ?
ਕੋਈ ਵੀ ਨਹੀਂ ਜੀ।
ਅੱਛਾ, ਇਹ ਇਹ ਨਹੀਂ ਕਰਤਾ ਹਨਾ ਸਾਰਾ, ਇਹ ਪੇਟੀ ਪੂਟੀ ਨਹੀਂ ਤੋੜਤੀ ਨਾ ਇਹਨੂੰ।
ਹਾਂ ਜੀ ਹਾਂ, ਸਾਰਾ ਭੰਨ।
ਮਸਲ ਅਸਲ ਦਿਮਾਗ ਅ, ਜਿਹੜਾ ਇਹ ਮੈਂਟਲੀ ਹੋਏ ਨੂੰ ਕਿੰਨੇ ਕੁ ਸਾਲ ਹੋ ਗਏ ਵੀਰ ਨੂੰ?
ਮੈਂਟਲੀ ਦਾ ਹੁਣ ਹੋਇਆ ਬਾਬਾ ਜੀ ਇਹ ਕੀ ਕਹਿੰਦੇ ਆ,
ਅੱਛਾ ਜੀ, ਆ ਬੁਲਾਇਓ ਮੁੰਡੇ ਨੂੰ, ਕਿੱਥੇ ਆ ਜੀ? ਔਰ ਸੰਗਤ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਜੀ, ਇਹ ਵੀਰ ਹੋਣੀ ਸਾਡੇ ਅ, ਸੰਸਥਾ ਦੇ ਨਾਲੇ ਜੁੜੇ ਹੋਏ ਨੇ ਜੀ। ਔਰ ਇਹ ਵੀਰ ਦਾ ਕੀ ਨਾਮ ਆ ਜੀ ਵੀਰੇ ਜਿਹੜਾ ਬਿਮਾਰ ਆ?
ਕਾਲੀ ਹੈ ਜੀ ਇਹਨੂੰ ਮੌਨੀ ਵੀ ਕਹਿੰਦੇ ਨੇ।
ਕਾਲੀ, ਕਾਲੀ।
ਹਾਂ ਜੀ,
ਇਹ ਕੰਮ ਕਾਰ ਕੀ ਕਰਦਾ ਸੀ ਬਾਈ ਜੀ?
ਕੰਮ ਕਰਦਾ ਸੁਪਰ 'ਚ ਲੱਗਿਆ ਹੋਇਆ ਸੀ।
ਸ਼ੂ- ਸ਼ੂਗਰ ਮਿਲ ਚ?
ਨਾ ਨਾ, ਸੁਪਰ ਜਿਹੜੀ ਦੁੱਧ ਵਾਲੀ ਨੀ ਫੈਕਟਰੀ, ਉੱਥੇ ਲੱਗਿਆ ਹੋਇਆ ਸੀ। ਉੱਥੇ ਵਧੀਆ ਡਿਊਟੀ ਕਰਦਾ ਸੀ ਇਹ, ਤੇ ਇਹਦੀ ਮੰਮੀ ਦੀ ਡੈਥ ਦੇ ਬਾਅਦ ਇਹਦਾ ਇਹ ਕੁਛ ਹਾਲ ਹੋ ਗਿਆ ਜੀ।
ਬੁਲਾਇਓ ਮਾੜਾ ਜਿਹਾ। ਅੱਛਾ ਜੀ,
ਹਾਂ ਜੀ ਹਾਂ, ਪਹਿਲਾਂ ਇਹਦਾ ਜਿਹੜਾ ਮਾਸੜ ਸੀ ਉਹ ਬੜੀ ਕੇਅਰ ਕਰਦਾ ਸੀ, ਜਦੋਂ ਦਾ ਭੋਗ ਤੋਂ ਬਾਅਦ ਉਹ ਵੀ ਨਹੀਂ ਆ ਕੇ ਖੜਿਆ ਉਰੇ।
ਓਕੇ ਓਕੇ। ਇਹ ਮਤਲਬ ਡੇਢ ਸਾਲ ਹੁਣ ਮਾਤਾ ਦੀ ਡੈਥ ਹੋਈ ਨੂੰ ਹੋ ਗਏ।
ਨਾ ਨਾ, ਡੇ- ਡੇਢ ਸਾਲ ਲਈ ਮਾਤਾ ਨੂੰ ਤਾਂ ਪੰਜ ਛੇ ਕੁ ਮਹੀਨੇ ਹੋਏ ਨੇ ਜੀ।
ਅੱਛਾ ਜੀ, ਅੱਛਾ ਅੱਛਾ।
ਹਾਂ, ਹੁਣੇ ਜ਼ਿਆਦਾ ਪ੍ਰੋਬਲਮ ਤਾਂ ਹੁਣ ਆਈ ਹੈ ਜੀ ਇਹਨੂੰ।
ਓਕੇ, ਆ ਉਰੇ ਘਰ-ਬਾਰ ਪਹਿਲਾਂ ਸੀਗੀ ਛੱਤ ਕਿ ਇਦਾਂ ਹੀ ਸੀਗਾ ਵੀਰੇ?
ਬਹੁਤ ਵਧੀਆ ਉਰੇ ਅਸੀਂ ਆਪ ਖੇਡੇ ਹਾਂ ਜੀ, ਚਾਹ ਪਾਣੀ ਪੀਂਦੇ ਰਹੇ ਹਾਂ ਉਰੇ ਆ ਕੇ।
ਓਕੇ, ਇਹ ਤਾਂ ਬਹੁਤ ਬੁਰੇ ਹਾਲਾਤ ਹੋਏ ਪਏ ਨੇ ਹਨਾ ਵੀਰੇ। ਇਹ ਰੋਟੀ ਪਾਣੀ ਫਿਰ ਮੁੰਡਾ, ਘਰ ਦੇ ਹਾਲਾਤ ਤਾਂ ਬੜੇ ਅਹ, ਜਿਹੜੇ ਕਹਿੰਦੇ ਨਰਕੇ ਬਣ ਚੁੱਕੇ ਨੇ, ਰੋਟੀ ਪਾਣੀ ਕਿੱਥੋਂ ਖਾਂਦਾ ਫਿਰ?
ਰੋਟੀ ਪਾਣੀ ਪਹਿਲਾਂ ਤਾਂ ਵੀਰੇ ਜੀ ਇਹਨੂੰ ਕੋਈ ਗਵਾਂਢੀ ਦਿੰਦਾ ਸੀ, ਕਦੇ ਅਸੀਂ ਦੇ ਦਿੰਦੇ ਸੀ, ਕੋਈ ਕੋਈ ਦੇ ਦਿੰਦੀ। ਹੁਣ ਇਹ ਸਾਡੇ ਡੇਰਾ ਪੈਂਦਾ, ਉੱਥੇ ਜਾ ਕੇ ਖਾ ਕੇ ਆਉਂਦਾ ਸਵੇਰੇ।
ਓਕੇ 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 ਓਕੇ।
ਹਾਂਜੀ।
ਤੇ ਹੁਣ ਮਤਲਬ ਇਸ ਵਕਤ ਕੋਈ ਸੰਗੀ ਸਾਥੀ ਅੱਗੇ ਨਹੀਂ ਆਇਆ?
ਨਹੀਂ ਨਹੀਂ, ਕੋਈ ਵੀ ਨਹੀਂ ਹੈਗਾ।
ਇੱਕ ਵੀ ਨਹੀਂ?
ਇੱਧਰ ਨਾਲ ਇਹਨਾਂ ਦੇ ਚਾਚੇ ਦਾ ਘਰ ਆ, ਉਹਨਾਂ ਦੀ ਵੀ ਸਾਰੇ ਪਰਿਵਾਰ ਦੀ ਡੈਥ ਹੋ ਗਈ ਆ ਪਿਛਲੇ ਡੇਢ ਸਾਲ ਦੇ ਵਿੱਚ ਵੀ ਸਾਰਿਆਂ ਦੀ।
Okay
ਉਹ ਵੱਡਾ ਭਾਈ ਉਹ ਵੀ ਥੋੜ੍ਹਾ ਜਿਹਾ ਅਪਸੈਟ ਹੋਇਆ ਵਾ, ਉਹ ਯੂਪੀ ਕੰਨੀ ਚੱਲ ਗਿਆ ਮਸ਼ੀਨ ਤੇ।
okay
ਹੁਣ ਇਹ ਇਕੱਲਾ ਹੀ ਰਹਿੰਦਾ ਤੇ ਇਹਦੇ ਬਹੁਤ ਹਾਲਾਤ ਮਾੜੇ ਹੋਏ ਪਏ ਨੇ ਜੀ ਇਸ ਵਾਰ।
ਓਕੇ ਓਕੇ ਓਕੇ. ਮਤਲਬ ਪਰਿਵਾਰ 'ਚ ਕੋਈ ਬਚੇ ਹੀ ਨਹੀਂ।
ਨਾ, ਕੋਈ ਵੀ ਨਹੀਂ ਬਚਿਆ ਜੀ।
ਦੇਖੋ ਤੁਸੀਂ ਘਰ ਦੇ ਹਾਲਾਤ ਸੰਗਤ ਜੀ, ਵੀਰ ਉਹਨਾਂ ਨੇ ਦੱਸਿਆ ਜਿਹੜਾ ਮਾਸੀ ਦਾ ਪਰਿਵਾਰ ਆ, ਚਾਚੇ ਤਾਇਆਂ ਦਾ ਪਰਿਵਾਰ ਆ, ਉਹਨਾਂ 'ਚੋਂ ਵੀ ਮੌਤ ਹੋ ਗਈ ਅਤੇ ਇਸ ਵੀਰ ਦੇ ਵੀ ਮਾਂ-ਬਾਪ ਦੀ ਮੌਤ ਹੋ ਗਈ। ਹੋਰ ਭਾਈ ਸੀਗਾ ਜਿਹੜਾ ਉਹ ਯੂਪੀ ਚਲਿਆ ਗਿਆ। ਕੋਈ ਭੈਣ ਸੀਗੀ ਵੀਰੇ?
ਉਹ ਚਲੇ ਗਿਆ। ਇਹਦਾ ਇਹਨਾਂ ਦੀ ਭੈਣ ਸੀ, ਉਹਦੀ ਵੀ ਡੈਥ ਹੋ ਗਈ ਇੱਕੀ ਬਾਈ ਸਾਲ।
ਕੋਈ ਭੈਣ? ਭੈਣ ਦੀ ਵੀ ਡੈਥ ਹੋ ਗਈ।
ਇਹਦਾ ਭਰਾ ਸੀ ਇੱਕੀ ਬਾਈ ਸਾਲ ਦਾ, ਉਹਦੀ ਵੀ ਡੈਥ ਹੋ ਗਈ।
ਵਾਹਿਗੁਰੂ।
ਇਹਦੇ ਡੈਡੀ ਦੀ ਵੀ ਹੋ ਗਈ, ਮਾਤਾ ਦੀ ਵੀ ਹੋ ਗਈ। ਇੱਧਰਲੇ ਜਿਹੜੇ ਇੱਧਰਲਾ ਪਰਿਵਾਰ ਉਹ ਵੀ ਐਨ ਜਵਾਨ ਚੜ੍ਹਦੀ ਉਮਰ 'ਚ ਉਹਨਾਂ ਦੀ ਡੈਥ ਹੋਈ ਆ।
ਉਹਨਾਂ ਦੇ ਪਰਿਵਾਰ ਚੋਂ ਕਿਹਦੀ ਕਿਹਦੀ ਮੌਤ ਹੋਈ ਹੈ ਜੀ ਪਹਿਲਾਂ?
ਉਹਦੇ ਡੈਡੀ ਦੀ, ਮੰਮੀ ਦੀ, ਭਰਾ ਦੀ ਤੇ ਇੱਕ ਉਹਦਾ ਇਹਨਾਂ ਦਾ ਚਾਚਾ ਸੀ ਉਹਦੀ, ਉਹਦੀ ਮੰਮੀ ਦੀ, ਫਿਰ ਉਹਦੀ ਵਾਈਫ ਦੀ।
ਇੰਨੀਆਂ ਮੌਤਾਂ ਹੋ ਗਈਆਂ ਭੈਣੇ।
ਵਾਹਿਗੁਰੂ, ਬਹੁਤ ਆ ਨਾ ਜੀ, ਫਿਰ ਤਾਂ ਦੁੱਖ ਆ ਪਰਿਵਾਰ ਤੇ ਜੀ, ਬਹੁਤ ਵੱਡਾ ਦੁੱਖ ਆ ਜੀ, ਮਤਲਬ ਕੋਈ ਸਾਹਮਣੇ ਵਾਲਾ ਹੀ ਨਾ ਬਚਿਆ ਹਨਾ ਵੀਰੇ। ਅਸੀਂ ਨਾ ਜੀ ਇਸ ਵੀਰ ਨੂੰ ਹੁਣ ਲਚਕਾਣੀ ਲੈ ਕੇ ਚੱਲੇ ਆ ਜੀ। ਲਚਕਾਣੀ ਆਪ ਜੀ ਨੂੰ ਪਤਾ ਸਾਡੇ ਕੋਲੇ ਡੇਢ ਕੁ ਸੌ ਸਰੀਰ ਜਿਹੜਾ ਰਹਿ ਰਿਹਾ ਇਸ ਵਕਤ, ਜਿਨ੍ਹਾਂ ਦਾ ਇਲਾਜ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਕਰਵਾਇਆ ਜਾਂਦਾ ਜੀ। ਦਵਾਈਆਂ ਵੀ ਦਿੱਤੀਆਂ ਜਾਂਦੀਆਂ ਨੇ, ਪਰ ਸਾਡੇ ਕੋਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਦਵਾਵਾਂ ਇਕੱਠੀਆਂ ਕੀਤੀਆਂ ਹੋਈਆਂ ਨੇ ਜੀ। ਸਾਡੇ ਕੋਲ ਤਾਂ ਪਤਾ ਨਹੀਂ ਕਿੰਨੇ ਇੱਕ ਵੀਰ ਸਾਡੇ ਠੀਕ ਹੋ ਹੋ ਕੇ ਦੁਬਾਰਾ ਉਹਨਾਂ ਨੇ ਆਪਣੇ ਘਰ ਜਿਹੜਾ ਇਸ ਵਕਤ ਠੀਕ ਕਰ ਲਿਆ ਆ ਕੇ, ਜਿਹਦੇ ਮਾਂ ਦੀ ਵੀ ਮੌਤ ਹੋ ਗਈ, ਜਿਹਦੇ ਬਾਪ ਦੀ ਵੀ ਮੌਤ ਹੋ ਗਈ, ਜਿਹਦਾ ਭਰਾ ਵੀ ਦਿਮਾਗੀ ਬਿਮਾਰ ਹੋ ਕੇ ਅੱਜ ਯੂਪੀ ਐਮਪੀ ਕਿੰਨੀ ਫਿਰਦਾ, ਤੇ ਜਿਹਦਾ ਜਿਹੜਾ ਮਾਸੀ ਵਾਲਾ ਪਰਿਵਾਰ ਆ, ਮਾਸੀ ਦੀ ਵੀ ਮੌਤ, ਜੇ ਕਹਿ ਦਈਏ ਚਾਚੇ ਦੀ ਵੀ ਮੌਤ, ਤੇ ਚਾਚੇ ਦੇ ਜਵਾਕਾਂ ਦੀ ਵੀ ਮੌਤ, ਇੰਨੀਆਂ ਘਰ ਦੇ ਵਿੱਚ ਮੌਤਾਂ, ਤੇ ਫਿਰ ਆਹ ਘਰ ਦੇ ਆਹ ਹਾਲਾਤ ਤਾਂ ਹੋਣੇ ਹੀ ਸੀਗੇ ਜੀ।
ਤੂੰ ਦੇਖੀ ਫੜ ਲਈ।
ਕਿਵੇਂ ਪ੍ਰਮਾਤਮਾ ਨੇ ਜਿਹੜਾ ਕਹਿ ਦਈਏ ਇੱਕੋ ਘਰ ਦੇ ਵਿੱਚ ਕਿੰਨੇ ਦੁੱਖ ਇਕੱਠੇ ਕੀਤੇ ਨੇ। ਜਦੋਂ ਕੋਈ ਇੱਕ ਅੱਧਾ ਜੀਅ ਵੀ ਹੁੰਦਾ ਨਾ ਜੀ ਪਿਆਰ ਕਰਨ ਵਾਲਾ, ਫਿਰ ਵੀ ਘਰ ਜਿਹੜੇ ਹੱਸਦੇ ਵਸਦੇ ਰਹਿੰਦੇ ਨੇ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਸਾਨੂੰ ਇੰਨੀ ਕੁ ਤਾਕਤ ਦੇ ਦੇਣ ਤੇ ਅਸੀਂ ਇਸ ਵੀਰ ਲਈ ਕੁਝ ਕਰ ਸਕੀਏ ਜੀ। ਕੀ ਹਾਲ ਆ ਵੀਰੇ? ਬੁਲਾਇਓ ਜੀ ਕਾਲੀ ਨੂੰ ਬੁਲਾਇਓ,
ਲੈ ਕੇ ਆ ਬਿੱਲੂ, ਮਾੜਾ ਹੱਥ ਫੜ ਕੇ ਲੈ।
ਤੁਸੀਂ ਲੈ ਕੇ ਆਓ। ਚਲੋ ਬਾਹਰ ਹੀ ਮਿਲਣੇ ਆਜੋ, ਆਜੋ ਸੰਗਤ ਜੀ, ਆਪਾਂ ਉਹਨੂੰ ਵੀਰ ਨੂੰ ਕੋਈ ਨਾ ਕੋਈ ਨਾ ਕੋਈ ਨਾ ਉਹ ਕੋਈ ਨਾ ਉਹ ਕੋਈ ਨਾ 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 ਉਰੇ ਸ਼ਾਹ ਆਪਾਂ ਗੱਲ, ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ।
ਆ ਜਾ ਵੀਰੇ, ਆ ਜਾ ਮੇਰੇ ਨਾਲ। ਹਾਂਜੀ ਹਾਂਜੀ, ਮੇਰੇ ਨਾਲ ਆ ਜਾ, ਕੋਈ ਨਾ ਕੋਈ।
ਮੈਂ ਦੱਸ ਦੱਸ ਗੱਲ ਦੱਸ ਕੀ ਹੈ ਨਾ?
ਕਾਲੀ ਵੀਰੇ ਮੇਰੇ
ਪਹਿਲਾਂ ਮੇਰੀ ਗੱਲ ਦੱਸ ਇੱਕ ਮਿੰਟ। ਮੈਂ ਜਦ ਸੁੱਤਾ ਪਿਆ ਸੀ, ਤੁਸੀਂ ਆਏ ਤੇ ਹਨਾ, ਫਿਰ ਮੈਂ ਸੁੱਤਾ ਪਿਆ, ਫਿਰ ਮੈਂ ਉੱਧਰ ਗਿਆ ਆਪਣਾ ਉਹ ਉੱਧਰ ਮਾੜੀ ਤੇ ਚਾਹ ਪੀਣ ਹਨਾ, ਫਿਰ ਲੱਡੂ ਖਾਦੇ ਦੋ, ਠੀਕ ਹੈ।
ਹਾਂ
ਲੱਡੂ ਖਾ ਕੇ ਫਿਰ ਤਾਂ ਮੈਨੂੰ ਦਸ ਰੁਪਏ ਦਿੱਤੇ, ਠੀਕ ਹੈ।
ਹਾਂ
ਫਿਰ ਮੈਂ ਪਰਚੀ ਕਟਾ ਕੇ ਆਇਆ ਕਣਕ ਦੀ ਗੁਰਦੁਆਰੇ 'ਚ, ਉੱਥੇ ਬੈਠ ਕੇ ਆਂਟੀ ਪੁੱਛ ਕੇ, ਠੀਕ ਹੈ।
ਹਾਂ ਹਾਂ, ਉਹ ਮੈਂ ਤਾਂ ਹੀ ਕਹਿੰਦਾ ਵੀਰੇ, ਤੇਰਾ ਸਾਈਨ ਸਾਈਨ ਹੋਣੇ ਨੇ ਵੀਰੇ ਤੇਰੇ, ਫਿਰ ਤੈਨੂੰ ਕਣਕ ਵੀ ਲੈ ਕੇ ਦੇਣੀ ਅਸੀਂ ਨੇ।
ਦੱਸ ਫਿਰ ਮੈਂ ਹੁਣ ਕੀ ਕਰਾਂ? ਮੈਂ ਨਾ ਬਾਹਰੇ ਬੈਠਾ ਸੀ। ਹਾਂ,
ਹਾਂ, ਆਹ ਦੇਖ, ਤਾਂ ਹੀ ਵੀ ਤਾਂ ਵੀਰਾ ਜੀ ਆਏ ਨੇ ਉਰੇ ਆ ਆ ਰਿਹਾ ਤੇ ਸਰਪੰਚ ਸਾਹਿਬ ਵੀ ਆ ਗਿਆ ਆਪਣਾ।
ਅੱਛਾ, ਕਣਕ ਕਿੱਥੇ ਹੈ? ਕਣਕ ਹੈ ਕਿੱਥੇ ਹੈ ਟਾਈਮ ਹੁਣ? ਅੱਛਾ
ਹੂੰ।
ਮਤਲਬ ਇਹਨੂੰ ਕੁੱਲ ਮਿਲਾ ਕੇ ਕਿੰਨੇ ਕੁ ਸਾਲ ਹੋ ਗਏ ਇਕੱਲੇ ਰਹਿੰਦੇ ਨੂੰ? ਡੇਢ ਛੇ ਮਹੀਨੇ ਪਹਿਲਾਂ ਤਾਂ ਮਾਤਾ ਦੀ।
ਅੰਕਲ ਜੀ, ਵੀਰ ਜੀ, ਅੰਕਲ ਅਮ, ਇੱਕ ਮਿੰਟ ਮੇਰੀ ਗੱਲ ਸੁਣ। ਵੀਰ ਜੀ ਉੱਥੇ ਬੈਠੇ ਗੁਰਦੁਆਰੇ 'ਚ ਬੈਠੇ ਨੇ, ਮੈਂ ਉੱਥੇ ਬੈਠਾ ਜੀ ਅੰਕਲ ਕੋਲ ਕੁਰਸੀ ਤੇ।
ਠੀਕ ਹੈ ਠੀਕ ਹੈ ਜੀ, ਠੀਕ ਹੈ
ਮੈਂ ਆਂਟੀ ਦੀ ਗੱਲ ਸੁਣੀ ਤੀ, ਫਿਰ ਮੈਂ ਗੱਲ ਸੁਣ ਕੇ ਫਿਰ ਮੈਂ ਇੱਧਰ ਨੂੰ ਆਧਾਰ ਕਾਰਡ ਚੱਕਣਾ ਆਪਣਾ।
ਠੀਕ ਹੈ ਠੀਕ ਹੈ। ਤੁਸੀਂ ਕਣਕ ਕਿੱਥੋਂ ਲੈਂਦੇ ਹੋ? ਉੱਥੋਂ ਥਾਈ ਚੋਂ?
ਅੰਕਲ ਤੇ ਲੈ, ਅੰਕਲ ਜੀ, ਵੀਰ ਜੀ ਉੱਥੇ ਬੈਠੇ ਨੇ ਉਹ।
ਠੀਕ ਹੈ ਠੀਕ ਹੈ ਠੀਕ ਹੈ।
ਪਰਚੀ ਮੇਰੇ ਕੋਲੇ ਪਈ ਆ।
ਕਿੰਨੀ ਕਣਕ ਮਿਲਦੀ ਹੁੰਦੀ ਹੈ ਵੀਰੇ?
ਸੱਠ ਕਿੱਲੇ ਮਿਲਦੀ ਹੈ, ਸੱਠ ਕਿੱਲੋ ਸਾਈਨ ਕਰੇ ਵੇ ਨੇ ਮੈਡਮ ਨੇ।
ਠੀਕ ਹੈ। ਕਿੰਨੇ ਮਹੀਨੇ ਬਾਅਦ ਕਿ ਛੇ ਮਹੀਨੇ ਬਾਅਦ?
ਉਹ ਅੰਕਲ ਮੈਨੂੰ ਹੁਣ ਮੈਂ ਪਰਚੀ ਕਟਾ, ਮੇਰੇ ਕੋਲੇ ਆਧਾਰ ਕਾਰਡ ਆ, ਦੇਖ ਲਓ ਆਧਾਰ ਕਾਰਡ ਕੋਲੇ ਆ, ਆਹ ਦੇਖ ਲਓ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ ਵੀਰੇ।
ਚਾਹ ਪੀ ਕੇ ਗਿਆ ਜੀ ਮੈਂ ਹੁਣ।
ਮਤਲਬ ਇਹ ਬੜੀ ਵੱਡੀ ਗੱਲ ਆ ਵੀਰੇ, ਉਹਨੇ ਇੱਕ ਘਰ 'ਚ ਇੰਨੀਆਂ ਮੌਤਾਂ ਹੋ ਜਾਣੀਆਂ, ਮਤਲਬ ਕੋਈ ਹੈ ਨਾ।
ਇਹ ਆਏ ਤੇ ਮੈਨੂੰ ਨਾ ਪਤਾ ਨਹੀਂ ਮੈਂ
ਹਾਂ ਨਹੀਂ, ਇਹ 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 ਮੁੰਡਾ ਤਾਂ ਤੁਹਾਨੂੰ ਪਿਆਰ ਕਰਦਾ ਤੁਹਾਡੀ।
ਨਾ ਇੱਕ ਮਿੰਟ, ਮੈਨੂੰ ਸਮਝ ਲਾ ਦਿੰਦੇ ਇਹ ਚੀਜ਼ ਦੀ।
ਹਾਂਜੀ ਦੱਸੋ ਦੱਸੋ।
ਮੈਂ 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 ਸੁੱਤਾ ਪਿਆ ਜਾਂਦਾ, ਮੈਂ ਸੁੱਤਾ ਪਿਆ ਅੰਦਰ, ਮੈਂ ਰੋਟੀ ਰੋਟੀ ਖਾ ਕੇ ਅੰਦਰ, ਉਹ ਰੋਟੀ ਮੇਰੀ ਕੈਨੀ ਚ ਪਈ ਆ, ਸਾਰਾ ਕੁਝ ਕੈਨੀ ਚ ਪਿਆ ਮੇਰਾ, ਚਾਰ ਨਿੰਬੂ ਉਹ ਲੈ ਕੇ ਅੱਜ ਮੈਂ ਇੰਨਾ ਮੈਨੂੰ ਪਤਾ ਨਹੀਂ।
ਹੂੰ ਠੀਕ ਹੈ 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 ਠੀਕ ਹੈ।
ਮੈਂ ਚਾਹ ਚੁ ਪੀ ਕੇ ਇਹਨਾਂ ਨੇ, ਹਾਂਜੀ, ਮੈਂ ਚਾਹ ਪੀਤੀ ਆ, ਫਿਰ ਮਾੜੀ ਤੇ ਬੈਠ ਕੁਰਸੀ ਤੇ ਟੌਰ ਨਾਲ ਇਹਨਾਂ ਕੋਲ।
ਤੁਸੀਂ ਕੰਮਕਾਰ ਕੀ ਕਰਦੇ ਹੋ? ਕੰਮਕਾਰ ਕੀ ਕਰਦੇ ਹੋ?
ਫਿਰ ਮੈਂ ਉਹਨੂੰ ਕਿਹਾ ਬਿੱਲੂ ਨੂੰ, ਮੈਂ ਕਿਹਾ ਵੀਰ ਜੀ ਵੀ ਚਾਹ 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 ਵੀ ਚਾਹ ਬਣਾ ਲੈ, ਵੀ ਚੱਲ ਮੈਂ ਚਾਹ ਪੀ ਕੇ ਠੀਕ ਹੋ ਜਾਊਂਗਾ, ਠੀਕ ਹੈ ਜੀ।
ਨਹੀਂ ਨਹੀਂ, ਤੁਸੀਂ ਮਤਲਬ ਕੰਮਕਾਰ ਕਰਦੇ ਹੋ ਕੋਈ ਕਿਤੇ?
ਫਿਰ ਆ ਕੇ ਮੈਨੂੰ ਪਤਾ ਲੱਗਿਆ ਵੀ ਕਣਕ ਮਿਲਦੀ ਹੈ ਕੁਰਸੀ ਤੇ ਬੈਠ ਕੇ, ਉੱਥੇ ਮੈਨੂੰ ਪਤਾ ਲੱਗਿਆ।
ਨਹੀਂ ਨਹੀਂ ਕਾਲੀ ਵੀਰੇ, ਤੁਸੀਂ ਕੰਮਕਾਰ ਕਰਦੇ ਹੋ ਕੋਈ? ਕੰਮਕਾਰ ਲੱਗੇ ਪਏ ਹੋ ਕਿਤੇ?
ਵਿਹਲਾ ਹੀ ਮੈਂ ਆ ਮੈਂ ਨਾ ਹੁਣ ਇੱਧਰ ਗੁਰਦੁਆਰੇ ਚ ਆਇਆ, ਮੈਂ ਪਰਚੀ ਕਟਾ ਕੇ ਵੀਰ ਜੀ ਕੋਲ ਆਇਆ ਮੈਂ।
ਅੱਛਾ, ਪਹਿਲਾਂ ਕੀ ਕਿੱਥੇ ਲੱਗੇ ਪਏ ਤੇ? ਆ ਤਾਂ ਤੁਸੀਂ ਜੇਬ 'ਚ ਪਾ ਲਓ, ਕੋਈ ਨਾ ਜੇਬ 'ਚ ਪਾ ਲਓ। ਠੀਕ ਹੈ ਠੀਕ ਹੈ। ਤੇ ਤੁਸੀਂ ਕੰਮਕਾਰ ਪਹਿਲਾਂ ਕੀ ਕੰਮ ਕਰਦੇ ਨੇ?
ਪਹਿਲੇ ਪਰਚੀ ਕਟਾਈ ਮੇਰੀ ਇੱਕ ਸੱਠ ਕਿਲੋ ਦੀ ਘਰਾਂ। ਠੀਕ ਆ, ਮੈਂ ਕੋਈ ਹਿਸਾਬ ਨਾਲ।
ਅੱਛਾ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਤੁਹਾਡੀ ਉਮਰ ਕਿੰਨੀ ਹੈ ਕਾਲੀ ਵੀਰੇ?
ਹਾਂਜੀ।
ਉਮਰ ਕਿੰਨੀ ਹੈ?
ਉਮਰ ਤਾਂ ਮੈਂ ਇਕੱਲਾ ਹੀ ਹਾਂ ਘਰ ਚ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ, ਇਕੱਲਾ ਹੀ ਹਾਂ ਮੈਂ ਘਰ।
ਮੁੰਡਾ ਸਮਝਦਾਰ ਹੈ ਵੀਰੇ, ਤਾਂ ਕਮਾਲ ਦੀ ਗੱਲ ਹੈ।
ਮੈਨੂੰ ਪਤਾ ਨਹੀਂ ਜੀ ਅੰਕਲ ਜੀ, ਮੈਂ ਆਹੀ ਗੱਲਾਂ ਕਰਦੇ ਤੇ ਉਹਦੇ ਆਹੀ ਕਹਿੰਦੇ ਤੇ ਕਹਿੰਦਾ ਗੱਡੀ ਗੁੱਡੀ ਆਉਂਦੀ ਆ, ਮੈਨੂੰ ਬੰਦੇ ਨੂੰ ਪਤਾ ਨਹੀਂ ਸੀ ਕੋਈ, ਮੈਨੂੰ
ਹਾਂਜੀ, ਕਣਕ ਤਾਂ ਦਵਾ ਲੈਣਾ ਆਪਾਂ, ਕੋਈ ਗੱਲ ਨਹੀਂ।
ਮੈਂ ਕਣਕ ਤਾਂ ਇਹਨੂੰ ਹੁਣ ਕਣਕ ਦਵਾਉਣੀ।
ਪਤਾ ਨਹੀਂ ਸੀ ਕੋਈ। ਆਹੀ ਕਹਿੰਦੇ ਹੁੰਦਾ ਆਪਣਾ ਉਹ ਲੈ- ਅਹ ਪਰਚੀ ਕਟਾ ਲਵਾਂ।
ਹਾਂ ਨਹੀਂ, ਠੀਕ ਹੈ ਗੱਲ, ਸਿਆਣੀ ਗੱਲ ਆ ਵੀਰੇ। ਇਹਦਾ ਪੱਕਾ ਨਾਂ ਕੀ ਹੈ ਮੁੰਡੇ ਦਾ ਵੀਰੇ?
ਇਹਦਾ ਪਤਾ ਨਹੀਂ ਕਿਆ ਗਰਬੀਆਂ ਪ੍ਰਗਟ।
ਪ੍ਰਗਟ ਸਿੰਘ ਦਾ ਨਾਮ ਨਾ ਕਣਕ ਨਹੀਂ ਅੰਕਲ, ਇੱਕ ਮਿੰਟ ਮੇਰੀ ਗੱਲ ਸੁਣ।
ਪਰ ਆ ਪਾਓ, ਹੱਥ ਪਾਓ ਵੀਰੇ। ਪਾਓ। ਫਿਰ ਤੁਸੀਂ ਸਾਡੀ ਮੰਨਦੇ ਨਹੀਂ ਕਾਲੀ ਵੀਰੇ ਗੱਲ,
ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ।
ਫੇਰ ਚੁੱਪ ਕਰਕੇ ਸੁਣ ਸੁਣ ਤਾਂ ਲੈ ਫਿਰ।
ਸਾਡੀ ਤਾਂ ਸੁਣ ਲੈ ਵੀਰੇ ਗੱਲ, ਸਾਡੀ ਤਾਂ ਸੁਣ ਲੈ ਵੀਰੇ ਗੱਲ।
ਉਹ ਨਹੀਂ, ਇੱਕ ਮਿੰਟ, ਮੈਂ ਇੱਕ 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 ਮਿੰਟ ਅੰਕਲ, ਮੇਰੀ ਗੱਲ ਸੁਣ।
ਹਾਂਜੀ ਹਾਂਜੀ,
ਕੋਈ ਨਾ ਕੋਈ ਨਾ ਸੁਣ ਲੈ ਸੁਣ ਲੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਅੰਕਲ, ਮੇਰੀ ਗੱਲ ਸੁਣ ਇੱਕ ਮਿੰਟ।
ਆਜੋ, ਬਿਠਾ ਲਓ ਫਿਰ, ਸੁਣਾ ਲਓ, ਸੁਣਾ ਲਓ, ਸੁਣ ਸੇਰੇ ਸੁਣ ਲੈਣ ਦੋ ਵੀਰੇ, ਸੁਣ।
ਅੰਕਲ, ਮੈਂ ਗੁਰਦੁਆਰੇ ਚ ਹੁਣ ਆਇਆ ਸੀ ਰੰਡੇ ਤੇ ਬਹਿ ਕੇ, ਉਹ ਵੀਰ ਜੀ ਬਿੱਲੂ ਨਾਲ, ਉਹ ਬਿੱਲੂ ਖੜਾ, ਉਹ ਬਿੱਲੂ ਨੂੰ ਪੁੱਛ ਲਓ ਚਾਹੇ।
ਠੀਕ ਹੈ, ਠੀਕ ਹੈ, ਠੀਕ ਹੈ। ਇਹਨੂੰ ਪਹਿਲਾਂ ਜੇਬ ਚ ਪਾ ਲਾ ਵੀਰੇ, ਇਹਨੂੰ ਜੇਬ ਚ ਪਾ ਲਾ, ਇਹਨੂੰ ਤਾਂ ਪਾ ਲਾ ਵੀਰੇ ਜੇਬ ਚ।
ਪਾਲਾ ਕਾਰਡ ਮੂੰਹ ਜੇਬ ਚ ਪਾਲਾ, ਕੋਈ ਗੱਲ ਨਹੀਂ।
ਬਿੱਲੂ ਨੂੰ ਪੁੱਛੋ, ਬਿੱਲੂ ਤੂੰ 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 ਮੈਨੂੰ ਗੁਰਦੁਆਰੇ ਚ ਲੈ ਕੇ ਨਹੀਂ ਆਏ?
ਚਲੋ ਆਜੋ, ਬਿਠਾ ਲਓ ਸਰਪੰਚ ਵੀਰੇ, ਆਜੋ।
ਚਲੋ ਚਲੋ ਮੇਰੇ ਨਾਲ ਚੱਲ।
ਤੂੰ ਮੈਨੂੰ ਲੈ ਕੇ ਨਹੀਂ ਆਇਆ ਗੁਰਦੁਆਰੇ ਚੋਂ?
ਹਾਂ ਹਾਂ, ਗੁਰਦੁਆਰੇ ਕਣਕ ਦਵਾ।
ਬਾਕੀ ਸੰਗਤ ਜੀ, ਤੁਸੀਂ ਦੇਖਿਆ ਉਹ ਵੀਰ ਇੱਕੋ ਗੱਲਾਂ ਹਨਾ ਬਾਰੀ ਬਾਰੀ ਬੋਲਦਾ ਜੀ, ਕਿਉਂਕਿ ਪਰੇਸ਼ਾਨ ਹੋ ਚੁੱਕਿਆ ਇਕੱਲਾ,
ਚੱਲ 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 ਗੁਰਦੁਆਰੇ ਚੱਲਦੇ ਹਾਂ, ਗੁਰਦੁਆਰੇ ਚੱਲਦੇ ਹਾਂ।
ਆ ਜਾ, ਮੈਂ ਚੱਲਦਾ ਨਾਲ।
ਛੋਟਾ ਜਿਹਾ ਘਰ ਹੈ ਜੀ ਵੀਰ ਦਾ।
ਆ ਜਾ, ਲੋਣੀ ਆ ਕਣਕ ਦਵਾ ਲਿਆ। ਨਾ ਨਾ, ਗੱਡੀ 'ਚ ਚੱਲਦੇ ਆ ਗੱਡੀ।
ਨਹੀਂ, ਗੁਰਦੁਆਰਾ ਚੱਲ, ਹੀਰੋ ਹੋਂਡੇ ਚੱਲ,
ਵਾਹਿਗੁਰੂ।
ਉਹ ਵੀਰੇ ਗੱਡੀ 'ਚ ਚੱਲਦੇ ਆ।
ਹੀਰੋ ਹੋਂਡੇ ਚੱਲ ਗੁਰਦੁਆਰੇ ਚ,
ਆਹ ਦੇਖ, ਆਪਾਂ ਇੱਥੇ ਚੱਲਦੇ ਆ ਗੱਡੀ 'ਚ।
ਹਾਂਜੀ, ਦੋ ਜਣੇ ਚੜੋ ਸ਼ੇਰੇ ਵੀਰੇ, ਅਹ ਗੁਰਜੀਤ ਸਿੰਘ ਆਲੇ ਦੁਆਲੇ ਚੜੋ,
ਗੁਰਦੁਆਰੇ ਚੱਲ। ਤੂੰ ਹੀਰੋ ਹੋਂਡੇ ਦੀ ਬਿੱਲੂ ਲੈ ਕੇ ਜਾਂਦੇ ਆ ਨਾਲ, ਮੈਨੂੰ ਕਿਉਂ ਕੁਛ ਹੋਣਾ? ਇਹ ਘਰ ਤੇ ਆਪਣਾ ਅੱਜ
ਉਹ ਮੈਂ ਲੈ ਕੇ ਜਾਣਾ
ਚੜੋ ਪਹਿਲਾਂ ਵਿੱਚ, ਗੁਰਜੀਤ ਚੜੋ ਵੀਰੇ ਵਿੱਚ।
ਲੈ ਮੇਰੇ ਘਰ ਸੁੱਤਾ ਬੈ ਤੂੰ ਕੋਈ ਰਾਹ ਖੁਦ ਮੈਂ ਚੱਲ ਕੋਈ ਯਾਰ
ਚੁੱਪ ਹੋਇਆ, ਚੁੱਪ।
ਵਾਹਿਗੁਰੂ।
ਤੁਸੀਂ ਨਾ ਆਏ ਤਾਂ ਮੈਂ ਮੈਨੂੰ ਕਿਤੇ ਭਲੇ ਲੈਣੇ ਪਾ ਕੇ ਕੀ ਹੁੰਦਾ ਲੈ।
ਮਾੜਾ ਜਿਹਾ ਮਾੜਾ ਜਿਹਾ ਬਿਠਾਓ ਲਾਣ ਲੱਗ ਕੇ। ਹਾਂਜੀ, ਚੱਕ ਲਓ ਮਾੜਾ, ਦੋ
ਅੱਛਾ, ਤੇਰੇ ਨਾਲ
ਓਏ ਯਾਰ, ਮਜ਼ਾਕ ਕੋਈ ਹੈ ਯਾਰ?
ਜਣੇ ਨਾਲ ਲੱਗੋ ਯਾਰ। ਉੱਥੇ ਮੈਂ
ਇੱਕ
ਚਲੋ ਕਣਕ ਦਵਾ
ਉੱਥੇ ਉਹਦੇ ਕੋਲ ਸੂਏ ਕੋਲੇ ਤਾਰ ਦੂੰ, ਦੋ ਜਣੇ ਨਾਲ ਵਗ ਚਲੇ ਸੂਏ ਤੱਕ, ਬਿਠਾਓ।
ਮਿੰਟ, ਮੇਰੀ ਗੱਲ ਸੁਣ ਪਹਿਲਾਂ ਮੇਰੀ। ਇਹ ਆਏ ਤੇ ਵੀਰ ਜੀ, ਇਹ ਇਹ ਬਿੱਲੂ ਤੇ ਗੁਰਜੀਤ, ਇਹ ਗੱਲਾਂ ਕਰਦੇ ਤੇ ਮੈਂ ਆਪਣੇ ਘਰ ਚ ਸੁੱਤਾ ਪਿਆ ਸੀ ਆਪਣਾ, ਮੈਂ ਕਿਹਾ
ਓਏ ਤੈਨੂੰ ਠੀਕ ਹੋ ਜਾਏਗਾ ਯਾਰ ਤੂੰ।
ਠੀਕ ਆ ਵੀਰੇ, ਠੀਕ ਹੈ, ਠੀਕ
ਚਾਹ ਚੂ ਪੀ ਕੇ ਆਂਦੀ, ਉਹਨੇ ਰੋਟੀ ਖਾਧੀ ਆ।
ਆਹੋ,
ਠੀਕ ਆ ਵੀਰੇ।
ਆ ਕੇ ਫਿਰ ਮੈਂ ਕਿ
ਤੈਨੂੰ ਕਣਕ ਦੇ ਦੇਣਗੇ ਹੁਣ, ਕਣਕ ਲੈ ਕੇ ਆ ਜੀ ਉਰੇ।
ਹੁਣ ਜਦ ਕਣਕ ਲੈਣੀ ਆ ਵੀਰੇ, ਆ ਜਾ ਫਿਰ,
ਮੈਂ ਗੁਰਦੁਆਰੇ ਚ ਫਿਰ ਮੈਂ ਸਾਂ ਵੀਰ ਜੀ।
ਕਣਕ ਲੈ ਲਈ ਹੁਣ, ਕਣਕ ਲੈ ਕੇ ਆਈ, ਆ ਜਾ।
ਆ ਜਾ ਵੀਰੇ।
ਕਣਕ ਹੈ ਨਹੀਂ ਅੰਕਲ ਜੀ ਉੱਥੇ, ਕਣਕ ਹੈ ਨਹੀਂ ਉੱਥੇ।
ਚੱਲ ਖੜ।
ਪਰ ਅੰਕਲ ਅੰਕਲ ਕਹਿੰਦਾ ਅਗਲੇ ਫੇਰ ਫੇਰ ਕਹਿੰਦਾ ਅਗਲੀ ਵੀਹ ਤਰੀਕ ਨੂੰ
ਮੈਂ ਤੈਨੂੰ ਆ ਜਾ ਮੇਰਾ ਭਾਈ ਬਣ ਕੇ, ਆ ਜਾ,
ਉਹ ਬੈਠਦਾ ਸਹੀ ਤੂੰ, ਕੋਈ ਨਹੀਂ।
ਆਈ, ਉਹਨੇ ਫੇਰ ਆਈ ਕਹਿੰਦਾ।
ਚੱਲ ਬੈਠ ਆ ਜਾ। ਹੁਣ ਆਈ ਹੈ ਗੱਡੀ।
ਆ ਜਾ, ਪਾਇਓ ਵੀਰੇ ਹੱਥ।
ਚਲ ਬੈਠ।
ਨਹੀਂ ਅੰਕਲ, ਇੱਕ ਮੈਂ ਇੱਕ ਇੱਕ ਮਿੰਟ ਗਲਤ ਆ, ਇੱਕ ਨਹੀਂ,
ਉਹ ਤਾਂ ਹੀ ਕਣਕ
ਪਾ ਲਓ
ਇੱਕ ਮਿੰਟ, ਇੱਕ ਮਿੰਟ,
ਦੇਣਗੇ। ਹੱਥ ਵੜਦੇ ਬਾਂਹ ਫੜ।
ਤਾਂ ਤਾਂ ਹੀ
ਇੱਕ ਮਿੰਟ ਲੈ ਉਹ ਯਾਰ
ਬਿਠਾਇਓ ਇਹਨੂੰ ਥੱਲੇ, ਥੱਲੇ ਬਹਿ ਜਾ ਵੀਰੇ।
ਕੀ
ਦੋ ਜਣੇ ਨਾਲ ਚੜ ਜਾਓ, ਮੈਂ ਉੱਥੇ ਸੂਏ ਤੇ ਤਾਰੂੰਗਾ ਜੀ, ਚੜ ਜਾਓ ਦੋ ਜਣੇ।
ਮੈਂ ਚੱਲਦਾ ਜੀ।
ਕੀ
ਮਤਾ ਕਿੱਥੇ ਆ ਵੀਰੇ? ਮਤਾ ਮਤਾ ਮਤਾ।
ਹੈ
ਮੈਂ ਤਾਂ ਹੁਣ ਘਰ ਪਿਆ, ਮੈਂ ਪਹੁੰਚਾ ਦੂੰਗਾ ਉੱਥੇ।
ਅੱਛਾ ਬਸ ਠੀਕ ਹੈ, ਕੋਈ ਨਾ।
ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋ ਗਈ ਤਾਂ ਤੁਹਾਡੇ ਨਾਲ ਆ
ਤੁਸੀਂ
ਤੁਹਾਡੇ ਨਾਲ ਆ,
ਜਾਵਾਂਗੇ।
ਗੁਰਦੁਆਰੇ ਚ ਲੈ ਕੇ ਜਾਣਾ
ਕੋਈ ਗੱਲ ਨਹੀਂ।
ਹੋਰ ਵੀਰੇ, ਤੈਨੂੰ ਉਹੀ ਤਾਂ ਸਮਝਾ ਰਹੇ ਆ ਯਾਰ,
ਕਿਹੜੇ ਗੁਰਦੁਆਰੇ ਜਾਣਾ? ਨਹੀਂ ਅੰਕਲ, ਕਿਹੜੇ ਗੁਰਦੁਆਰੇ ਚ ਲੈ ਕੇ ਜਾਣਾ?
ਹੋਰ ਗੁਰ
ਤੁਹਾਡੇ ਪਿੰਡ ਵਾਲੇ ਚ ਯਾਰ,
ਤੁਹਾਡੇ ਪਿੰਡ
ਨਹੀਂ, ਇੱਕ ਮਿੰਟ, ਤੇ ਗੁਰਦੁਆਰਾ ਦੱਸੋ ਕਿਹੜਾ ਲੈ ਕੇ ਜਾਣਾ?
ਤੁਹਾਡੇ ਪਿੰਡ ਵਾਲੇ ਚ ਉੱਥੇ ਭਈਆ
ਕਣਕ ਕਿੱਥੇ ਵੀ ਹੈ?
ਹੁਣ ਆਈ ਹੈ ਗੱਡੀ, ਆ ਗਈ। ਉਹ ਵੀਰੇ
ਆ ਗੁਰਦੁਆਰੇ ਚਾਹੀਦੀ ਹੈ ਕਣਕ ਬਸ ਕੋਈ ਆਇਆ ਅੱਜ
ਤੂੰ ਸੁਣ ਦੇ, ਉਹ ਤੂੰ ਸੁਣ
ਉਹ ਉੱਥੇ ਹੀ ਮਿਲੂਗੀ ਯਾਰ ਤੈਨੂੰ ਕਣਕ।
ਸਾਰਾ ਸਮਾਨ ਆਹੀ ਆਧਾਰ ਕਾਰਡ ਹੈ ਜੀ।
ਸੁਣ ਲਾ ਵੀਰੇ, ਤੁਹਾਨੂੰ ਕਣਕ ਦਵਾਂਗੇ ਵੀਰੇ।
ਕਣਕ ਹੈ ਨਹੀਂ ਅੰਕਲ ਦੀ, ਮੇਰੀ ਪਰਚੀ
ਕਣਕ ਮਿਲੂਗੀ ਤੈਨੂੰ।
ਬੈਠ ਵੀਰੇ, ਨਾਲ ਬੈਠ, ਨਾਲ ਬੈਠ, ਇਹਦੇ ਨਾਲ ਬੈਠ,
ਕੱਟੀ ਹੋਈ ਉਹਦਾ ਮੇਰੀ ਉਹ।
ਨਾਲੇ ਬਹਿ ਜਾ,
ਲੰਘ ਨਾ ਜਾਵੇ, ਲੰਘ ਨਾ ਜਾਵੇ ਉਧਰ ਨੂੰ ਬਸ।
ਨਾਲ ਬੈਠ ਵੀਰੇ।
ਹੁਣ
ਅੰਕਲ ਗੁਰਦੁਆਰੇ 'ਚ ਬੈਠਾ ਵੀਰ ਜੀ,
ਲੈ ਇੱਕ ਜਣਾ ਚੜ ਜਾਓ ਵੀਰੇ।
ਯਾਰ ਦੋ ਦਿਨ ਚੜਦੇ ਨੇ, ਕੋਈ ਚੱਕਰ ਨਹੀਂ,
ਹਾਂਜੀ,
ਮੈਂ ਗੁਰਦੁਆਰੇ 'ਚ ਬੈਠਾ
ਚੱਕਰ ਨਹੀਂ।
ਔਰ ਸੰਗਤ ਜੀ, ਤੁਸੀਂ ਦੇਖਿਆ ਕੀ ਕਿੱਦਾਂ ਜਿੱਦ ਕਰਦਾ ਵੀਰ। ਅਸੀਂ ਤਾਂ ਬੜਾ ਮਤਲਬ ਵਡਿਆਉਣ ਦੀ ਕੋਸ਼ਿਸ਼ ਕੀਤੀ ਆ। ਕਾਲੀ ਵੀਰੇ, ਤੁਸੀਂ ਆਰਾਮ ਨਾਲ ਬਹਿ ਜਾਓ, ਘਬਰਾ ਨਾ।
ਅੰਕਲ, ਘਰੇ ਕੋਈ ਹੈ ਨਹੀਂ ਮੇਰੇ ਜੀ, ਰੋਟੀਆਂ ਪਈਆਂ ਮੇਰੇ ਕੰਨੀ 'ਚ ਮੇਰੀਆਂ, ਚਾਰ ਦੀ ਮੂੰਹ ਪਿਆ।
ਹਾਂ, ਮੇਰੀ ਗੱਲ ਤਾਂ ਸੁਣ ਲੈ ਵੀਰੇ, ਘਬਰਾ ਨਾ, ਜਮੀ ਨਾ ਘਬਰਾ ਵੀਰੇ।
ਘਰਾਂ ਕੋਈ ਨਹੀਂ ਹੈਗਾ
ਕੋਈ ਨਾ ਘਬਰਾ ਨਾ ਤੂੰ।
ਦੇਖਿਓ ਵੀਰੇ ਮਾੜਾ ਜਿਹਾ, ਤੂੰ ਵੀਰੇ ਘਬਰਾ ਨਾ ਜਮੀ, ਜੇ ਤੂੰ ਘਬਰਾਏਗਾ ਕਿਵੇਂ ਕੰਮ ਬਣੂ ਦੱਸ ਪਹਿਲਾਂ।
ਅੰਕਲ, ਘਰਾਂ ਕੋਈ ਨਹੀਂ ਹੈਗਾ, ਗੇਟ ਦੇਖ ਲਓ ਮੇਰੇ ਸੱਟ ਤੇ ਪੈਣਾ।
ਹਾਂ, ਮੇਰੀ ਗੱਲ ਤਾਂ ਸੁਣ ਲੈ ਵੀਰੇ, ਘਬਰਾ ਨਾ ਤੂੰ, ਆਰਾਮ ਨਾਲ।
ਘਰਾਂ ਕੋਈ ਨਹੀਂ ਹੈਗਾ ਇਸ ਟਾਈਮ ਹੁਣ।
ਕੋਈ ਨਾ, ਆਪਾਂ ਜਿੰਦਾ ਲਾ ਦਿੰਦੇ ਹਾਂ, ਪਹਿਲਾਂ ਕਣਕ ਤਾਂ ਲਈਏ ਆਪਾਂ।
ਮੈਂ ਸੁੱਤਾ ਪਿਆ ਸੀ, ਮੈਂ ਸੁੱਤਾ ਪਿਆ ਸੀ, ਮੈਂ ਉੱਠ ਕੇ ਚਾਹ ਚੂਹ ਪੀਣ ਗਿਆ ਸੀ ਉੱਧਰ।
ਹਾਂ, ਕੋਈ ਨਾ, ਕੋਈ ਨਾ, ਆਪਾਂ ਆਪਾਂ ਇਹ ਇਕੱਲਾ ਪਾਣਾ ਸੰਗਤ ਜੀ, ਜਦੋਂ ਕਿਸੇ ਇਨਸਾਨ ਦੀ ਜ਼ਿੰਦਗੀ 'ਚ ਨਾ ਜੀ ਜਦੋਂ ਕੋਈ ਨਹੀਂ ਹੁੰਦਾ ਤਾਂ ਉਦੋਂ ਦੇ ਆਹ ਹਾਲਾਤ ਇਨਸਾਨ ਦੇ ਬਣ ਜਾਂਦੇ ਨੇ। ਇਨਸਾਨ ਦਾ ਵੀ ਦਿਲ ਕਰਦਾ ਉਹ ਕਿਸੇ ਨਾਲ ਦੁੱਖ ਸੁੱਖ ਦੀਆਂ ਗੱਲਾਂ ਕਰੇ, ਕਿਸੇ ਨਾਲ ਹਾਸੀਆਂ ਖੇਡੀਆਂ ਕਰੇ, ਵਿਆਹਾਂ ਸ਼ਾਦੀਆਂ 'ਚ ਜਾਵੇ, ਦੁੱਖ ਸੁੱਖ ਦੇ ਵਿੱਚ ਜਾਵੇ। ਜਦੋਂ ਇਨਸਾਨ ਦੀ ਜ਼ਿੰਦਗੀ 'ਚੋਂ ਸਾਰਾ ਕੁਝ ਕੱਟ ਜਾਂਦਾ ਨਾ ਜੀ, ਫਿਰ ਉਦੋਂ ਆਹ ਹਾਲਾਤ ਹੁੰਦੇ ਨੇ, ਕਿਉਂਕਿ ਇਨਸਾਨ ਨੂੰ ਸਾਰਾ ਕੁਝ ਜ਼ਰੂਰੀ ਆ, ਮਨੋਰੰਜਨ ਵੀ ਜ਼ਰੂਰੀ ਆ, ਦੁੱਖ ਸੁੱਖ ਵੀ ਜ਼ਰੂਰੀ ਆ, ਉਹ ਫੀਲਿੰਗਾਂ ਆਉਣੀਆਂ ਵੀ ਜ਼ਰੂਰੀ ਨੇ। ਇਸ ਕਰਕੇ ਇਹਦੀ ਜ਼ਿੰਦਗੀ ਦੇ ਵਿੱਚੋਂ ਉਹ ਚੀਜ਼ਾਂ ਖਤਮ ਹੋ ਗਈਆਂ। ਇਕੱਲਾਪਣ, ਜਦੋਂ ਅਸੀਂ ਬੰਦਿਆਂ ਨੂੰ ਲੈ ਕੇ ਆਉਂਦੇ ਆ ਤਾਂ ਸਾਨੂੰ ਇਦਾਂ ਦੇ ਹਾਲਾਤਾਂ ਦੇ ਵਿੱਚ ਕਾਲੀ ਵਰਗੇ ਵੀਰ ਮਿਲਦੇ ਨੇ ਜਿਹੜੇ ਇਕੱਲੇ ਹੀ ਘੁੰਮਦੇ ਨੇ। ਜੇ ਮੈਂ ਉਦਾਹਰਨ ਦੇਵਾਂ ਗੁਰਜੀਤ ਵੀਰ ਦੀ, ਗੁਰਜੀਤ ਸਿੰਘ ਵੀ ਬਹੁਤ ਸਾਲ ਸਹੌਲੀ ਪਿੰਡ ਦੇ ਅੱਡੇ 'ਚ ਜਾਂ ਆਪਣੇ ਘਰੇ ਵਗ ਜਾਣਾ, ਫਿਰ ਮੁੜ ਆਉਣਾ।
ਜੀ ਵੀ ਉਰੀ ਸੀ ਅੰਕਲ ਜੀ। ਹਾਂਜੀ ਹਾਂਜੀ।
ਇਦਾਂ ਹੀ ਸ਼ੇਰ ਸਿੰਘ ਬੈਠਾ ਪਰਲੇ ਪਾਸੇ ਵੀਰ ਧੂਰੀ, ਕਿੰਨੇ ਸਾਲ ਵੀਰ ਬਿਮਾਰ ਰਿਹਾ, ਪਰ ਮੈਂ ਅੱਜ ਵਧਾਈ ਦੇ ਪਾਤਰ ਨੇ ਦੋਨੇ ਵੀਰ।
ਬਿੱਲ ਵੀ ਉਰੀ ਸੀ।
ਤੁਸੀਂ ਦੇਖੋ ਅੱਜ ਸਾਡੇ ਨਾਲ ਸੇਵਾ ਕਰਾਉਂਦੇ ਨੇ ਜੀ। ਉਸ ਟਾਈਮ ਦੀਆਂ ਜਿਹੜੀਆਂ ਭੈਣ ਭਰਾਵਾਂ ਨੇ, ਜਿਹੜੀਆਂ ਸੰਗਤਾਂ ਨੇ ਵੀਡੀਓ ਦੇਖੀਆਂ ਨੇ ਇਹਨਾਂ ਦੀਆਂ, ਅੱਜ ਉਹ ਹੈਰਾਨ ਨੇ ਵੀ ਇਹ ਦੋ ਮਨੁੱਖ ਠੀਕ ਕਿੱਦਾਂ ਹੋ ਗਏ।
ਇਹ ਸੁੱਤਾ ਪਿਆ ਸੀ, ਮੈਨੂੰ ਮੈਨੂੰ ਕਿਹੜਾ ਪਤਾ ਸੀ। ਮੈਂ ਪਰਸੋਂ ਲਾਈਟ ਬਤਾਈ ਸੀ ਗੁਰਦੁਆਰੇ ਤੇ ਨਾ।
ਮਤਲਬ ਇੱਕ ਇਹ ਲਾ ਲਓ ਵੀ ਚਮਤਕਾਰ ਹੀ ਹੋਇਆ ਜੀ ਸਾਡੀ ਜ਼ਿੰਦਗੀ ਦਾ, ਜਿਹੜੇ ਇਨਸਾਨਾਂ ਨੂੰ ਅਸੀਂ ਐਸੇ ਬੁਰੇ ਹਾਲਾਤਾਂ 'ਚ ਲਿਆਂਦਾ ਹੋਵੇ ਤੇ ਅੱਜ ਸਾਡੇ ਨਾਲ ਹਰ ਇੱਕ ਥਾਂ ਤੇ ਜਾਂਦੇ ਨੇ, ਭੋਗਾਂ ਤੇ ਜਾਂਦੇ ਨੇ, ਵਿਆਹਾਂ ਤੇ ਜਾਂਦੇ ਨੇ, ਐਦਾਂ ਵੀਰਾਂ ਨੂੰ ਲੈਣ ਆਉਂਦੇ ਨੇ।
ਮੈਂ ਕਿੱਧਰ ਗਿਆ ਪਹਿਲਾਂ ਭੋਗਾ ਸੀ ਅੰਕਲ ਜੀ? ਨਾ ਨਾ, ਮੈਂ ਕਿੱਧਰ ਗਿਆ ਭੋਗਾ ਪਿਆ।
ਮਤਲਬ ਇੱਕ ਚਮਤਕਾਰ ਆ ਜੀ। ਐਦਾਂ ਹੀ ਇਹ ਵੀਰ ਵੀ ਠੀਕ ਹੋ ਜਾਊਗਾ।
ਨਾ ਜੀ ਨਾ, ਭੋਗਾ ਪਿਆ ਤੇ ਮੈਂ ਕਿੱਧਰ ਗਿਆ ਅੰਕਲ?
ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਹੋ ਜਾਣੀ ਆ, ਇੱਕ ਦਿਨ ਇਹ ਵੀ ਵੀਰ ਠੀਕ ਹੋ ਕੇ ਆਪਦਾ ਘਰ ਦਾ ਗੇਟ ਆ ਕੇ ਖੋਲੂਗਾ।
ਮੈਂ ਚਾਹ ਪੀ ਕੇ ਆਇਆ ਸੀ ਹੁਣ ਜੀ, ਚਾਹ ਪੀ ਕੇ ਆਇਆ ਸੀ ਮੈਂ।
ਵਕਤ ਸੰਗਤ ਜੀ, ਜੱਲਾ ਸੌਂਡਾ ਪਿੰਡ ਆ ਜੀ, ਇਹ ਸੌਂਡਾ ਪਿੰਡ ਆ ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਜੀ, ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨਾਲ ਹੀ ਆ ਜੀ।
ਸੌਂਡਾ ਹੀ ਸੌਂਡਾ ਪਿੰਡ ਹੈ ਇਹ, ਸਰਹੰਦ ਇੱਧਰ ਹੈ ਜੀ।
ਤੇ ਸਾਡੇ ਪਿੱਛੇ ਇੱਧਰ ਪਾਸੋਂ ਆ ਜੀ, ਇੱਧਰ ਸ਼੍ਰੀ ਫਤਿਹਗੜ੍ਹ ਸਾਹਿਬ ਆ ਜੀ ਸਰਹੰਦ ਦਾ। ਤੇ ਅਸੀਂ ਹੁਣ ਇਸ ਵੀਰ ਨੂੰ ਲੈ ਕੇ ਚੱਲੇ। ਠੀਕ ਹੈ ਸਰਪੰਚ ਸਾਹਿਬ, ਆਪ ਜੀ ਦਾ ਸ਼ੁਭ ਨਾਮ ਜੀ?
ਠੀਕ ਹੈ, ਠੀਕ। ਮੇਰਾ ਪ੍ਰਵਿੰਦਰ ਸਿੰਘ ਜੀ।
ਅੱਛਾ ਜੀ, ਪ੍ਰਵਿੰਦਰ ਸਿੰਘ। ਠੀਕ ਹੈ ਵੀਰੇ, ਠੀਕ ਹੈ ਜੀ। ਨਹੀਂ ਕੋਈ ਨਾ ਖਾਲਸਾ ਜੀ, ਕੋਈ ਨਹੀਂ, ਕੋਈ ਗੱਲ ਨਹੀਂ ਵੀਰੇ।
ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਜੀ, ਕੋਈ ਵੀ ਕਿਸੇ ਵੀ ਪ੍ਰਕਾਰ ਦੀ ਲੋੜ ਆ ਜੀ।
ਹੋਰ ਵੀਰੇ?
ਨਗਰ ਪੰਚਾਇਤ ਸੌਂਡਾ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ।
ਅੰਕਲ ਕਿੱਥੇ ਲੈ ਕੇ ਜਾਣਾ ਦੱਸੋ ਮੈਨੂੰ ਵੀ ਦੱਸੋ।
ਇਹਨੂੰ ਠੀਕ ਕਰੋ ਜੀ ਜਲਦੀ ਤੋਂ ਜਲਦੀ।
ਤੁਸੀਂ ਆਇਓ ਜੀ ਸਾਡੇ ਕੋਲ, ਉੱਥੇ
ਇੱਕ ਮਿੰਟ ਅੰਕਲ, ਮੇਰੇ ਘਰ, ਇੱਕ ਮਿੰਟ,
ਆਵਾਂਗੇ ਜੀ, ਜ਼ਰੂਰ ਆਵਾਂਗੇ।
ਆਇਓ ਹਨਾ ਵੀਰੇ। ਹਾਂ, ਧੰਨਵਾਦ ਵੀਰੇ, ਧੰਨਵਾਦ ਵੀਰੇ, ਧੰਨਵਾਦ ਵੀਰੇ।
ਮੇਰੀ ਗੱਲ ਸੁਣ ਲਓ। ਮੈਂ ਆਪਣਾ ਘਰ ਵੀ ਦੇਖਣਾ,
ਔਰ ਸੰਗਤ ਜੀ, ਅਸੀਂ ਹੁਣ ਲਚਕਾਣੀ ਪਿੰਡ ਚੱਲੇ ਆ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ। ਦੇਖੋ ਵੀਰ ਦੇ ਕੀ ਹਾਲਾਤ ਨੇ। ਬਸ ਇਦਾਂ ਜਿੱਦ ਕਰਦਾ ਹੁੰਦਾ ਇਨਸਾਨ ਜਿਹੜਾ ਹੁੰਦਾ ਨਾ ਜੀ, ਕੱਲਾ ਕੱਲਾਪਣ ਇਹਦੀ ਜ਼ਿੰਦਗੀ 'ਚ, ਉਹ ਕੱਲਾਪਣ ਆ ਜੀ, ਉਹ ਕੱਲਾਪਣ ਬੰਦਿਆਂ ਨੂੰ ਬਿਮਾਰ ਕਰ ਰਿਹਾ।
ਮੈਂ ਗੱਲ ਨਾ ਕਰ ਲਵਾਂ, ਸੁੱਤਾ ਹੋਇਆ ਸੀ, ਮੈਨੂੰ ਕਿਹੜਾ ਪਤਾ। ਮੈਂ ਗੱਲ ਨਾ ਕਰ ਲਵਾਂ, ਗੱਲ ਕਰ ਲੈਣਾ ਆਪਣਾ।
ਅੱਜ ਸਾਡੇ ਰਿਸ਼ਤੇ ਨਾਤੇ ਇੰਨੇ ਕਮਜ਼ੋਰ ਹੋ ਗਏ, ਜੇ ਆਪਾਂ ਗੱਲ ਕਰੀਏ ਇਨਸਾਨ ਕਿਸੇ ਨਾਲ ਵਰਤ ਕੇ ਰਾਜੀ ਨਹੀਂ ਤੇ ਨਾ ਰਿਸ਼ਤੇਦਾਰ ਵਰਤ ਕੇ ਰਾਜੀ ਨੇ, ਨਾ ਭੂਆ, ਨਾ ਫੁੱਫੜ, ਨਾ ਚਾਚੇ, ਨਾ ਤਾਏ।
ਇੱਕ ਸੋਨਾ ਹੋਰ ਹੈ ਤੇ ਦੋ ਬੜੀਆਂ ਮੈਨੂੰ ਇੱਕ ਸੋਨਾ ਹੋਰ ਵੀ ਕੰਮ ਕਰਦਾ ਤਾਂ ਇੱਕ ਸੋਨਾ ਦੋ ਬੜੀਆਂ ਲੈ ਲਈ ਦਸ ਰੁਪਏ। ਮੈਂ ਘਰ ਤੋਂ ਹੁਣ ਚਾਹ ਚੂਹ ਪੀ ਕੇ ਆਇਆ ਹੁਣ।
ਉਹ ਪਹਿਲਾਂ ਵਾਲਾ ਸਮਾਂ ਹੀ ਖਤਮ ਹੋ ਗਿਆ।
ਮੈਨੂੰ ਕਿਹੜਾ ਪਤਾ ਮੈਂ ਸੁੱਤਾ ਪਿਆ ਸੀ।
ਪਹਿਲਾਂ ਵੀਹ ਵੀਹ ਦਿਨ, ਮਹੀਨਾ ਮਹੀਨਾ ਨਾਨਕੀ ਇਜਾਜ਼ਤ ਰਹਿਣਾ, ਉਹ ਚੀਜ਼ਾਂ ਖਤਮ ਹੋ ਗਈਆਂ।
ਸੁੱਤਾ ਪਿਆ, ਫਿਰ ਉੱਥੇ ਚਾਹ ਚੂਹ ਪੀ ਕੇ ਆਇਆ। ਫਿਰ ਬਿੱਲੂ ਨੇ ਲੱਡੂ ਖਾਇਆ ਦੋ, ਲੱਡੂ ਖਾਇਆ, ਚਾਹ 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 ਪੀਤੀ, ਕੁਛ ਪਾਣੀ ਪਾਣੀ ਪੀ ਕੇ ਖੜਾ ਸੀ, ਮੈਂ ਕਿਹਾ ਠੰਡਾ ਪਾਣੀ ਕਰ ਮੈਂ ਕਿਹਾ।
ਸਾਡੇ ਸਾਡੇ ਆਪਣੇ ਆਪਣੇ ਰਿਸ਼ਤਿਆਂ ਦੇ ਵਿੱਚ ਇਕੱਲਾਪਣ ਆ ਗਿਆ। ਇਕੱਲਾਪਣ ਹੀ ਸਾਨੂੰ ਡਿਪਰੈਸ਼ਨ ਦੇ ਵਿੱਚ ਲੈ ਕੇ ਜਾ ਰਿਹਾ, ਕਿਉਂਕਿ ਅੱਜ ਸਾਡੇ ਕੋਲੇ ਚੰਗੇ ਯਾਰ ਦੋਸਤ ਨਹੀਂ ਹੈਗੇ, ਚੰਗੇ ਰਿਸ਼ਤੇ ਨਹੀਂ ਹੈਗੇ, ਕਿਸੇ ਕੋਲੇ ਦੁੱਖ ਸੁੱਖ ਦੀ ਗੱਲ ਨਹੀਂ ਕਰ ਸਕਦਾ ਇਨਸਾਨ। ਅਸੀਂ ਡਾਕਟਰਾਂ ਨਾਲ ਬਹੁਤ ਡਿਸਕਸ ਕਰਦੇ ਹਾਂ ਇਸ ਮਸਲੇ ਤੇ, ਬਹੁਤ ਸਾਡੇ ਕੋਲੇ ਭੈਣ ਭਰਾ ਆਉਂਦੇ ਨੇ, ਸਾਨੂੰ ਵੀ ਪੰਜ ਛੇ ਸਾਲ 'ਚ ਬਹੁਤ ਐਕਸਪੀਰੀਅੰਸ ਸਾਡਾ ਵੱਧ ਗਿਆ, ਸਾਨੂੰ ਪਤਾ ਵੀ ਇਹ ਕਾਰਨ ਹੁੰਦਾ ਕਿੱਦਾਂ। ਕਿਉਂਕਿ ਇਨਸਾਨ ਦੀ ਜ਼ਿੰਦਗੀ ਜਦੋਂ ਕੋਈ ਇਨਸਾਨ ਨਾ ਰਹੇ ਫਿਰ ਕਲੌਟ ਹੀ ਬਣ ਜਾਂਦਾ, ਗੱਲਾਂ ਦਾ ਕਹਿ ਦਈਏ ਗੋਲਾ ਹੀ ਬਣ ਜਾਂਦਾ ਇੱਕ ਜੀ।
ਅੰਕਲ ਦੱਸੋ ਇੱਕ ਗੱਲ, ਮੈਂ ਘਰ ਘਰ ਵੀ ਦੇਖਣਾ ਆਪਣਾ, ਘਰ ਬਾਰ ਵੀ ਦੇਖਣਾ ਮੈਂ।
ਇਸ ਕਰਕੇ ਇਹ ਇਕੱਲਾਪਣ ਕਰਕੇ ਵੀਰ ਇਦਾਂ ਕਰਦਾ, ਜਿੱਦ ਕਰੂ ਇੱਕ ਦੋ ਦਿਨ, ਉਦੋਂ ਬਾਅਦ ਤੁਸੀਂ ਦੇਖਣਾ ਇਹ ਵੀਰ ਕਿਵੇਂ ਤੰਦਰੁਸਤ ਹੋ ਕੇ ਆਪਣੇ ਘਰ ਆਊਗਾ ਜੀ।
ਅੰਕਲ ਜੀ ਮੇਰੀ ਗੱਲ ਸੁਣੋ, ਅੰਕਲ ਜੀ ਇੱਧਰ ਵੀਰ ਜੀ ਮੇਰੀ ਗੱਲ ਸੁਣੋ, ਮੈਂ ਆਪਣਾ ਘਰ ਵੀ ਦੇਖਣਾ ਆਪਣਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ ਮੇਰੀ ਗੱਲ ਸੁਣੋ, ਅੰਕਲ ਵੀਰ ਜੀ ਗੱਲ ਸੁਣ ਪਹਿਲਾਂ।
ਠੀਕ ਆ ਵੀਰੇ, ਧੰਨਵਾਦ ਵੀਰੇ।
ਉਹ ਵੀਰ।
ਤੇ ਚਲੋ ਜਦ ਪੇ ਫਿਰ ਉਹਦੇ ਕੋਲ ਪੈਸੇ ਜਦ ਜਦ ਇਹਦੇ ਕੋਲ ਖਤਮ ਹੋ ਗਏ, ਇਹਦੇ ਮਾਸੜ ਨੇ ਵੀ ਇਹਦੇ ਕੋਲ ਆਉਣਾ ਛੱਡਤਾ।
ਤੇ ਉਹ ਤੋਂ ਪਿੰਡ ਦੇ ਵੀ ਕਈ ਬੰਦਿਆਂ ਨੇ ਇਹਨੂੰ ਪੈਸਿਆਂ ਦੇ ਪਿੱਛੇ ਵੀ ਚਲੋ ਘਰੇ ਲੈ ਜਾਣੀ, ਚਾਹ ਪਿਲਾਉਣੀ, ਫਿਰ ਇਹ ਤੋਂ ਪੈਸੇ ਵੀ ਵੀ ਪੈਸੇ ਇਹਦੇ।
ਕੰਮ ਕਾਰ ਕਰਾਈ ਜਾਣਾ ਇੱਕ ਨੇ।
ਹਾਂਜੀ ਹਾਂਜੀ। ਅਤੇ ਮੇਰੇ ਨਾ ਪਾਪਾ ਬੈਂਕ 'ਚ ਨੇ ਜੀ, ਅਤੇ ਇੱਥੇ ਨਾ ਇਹਦੇ ਨਾਲ ਇੱਕ ਮੁੰਡਾ ਸੀਗਾ ਚੀਮਾ, ਅਤੇ ਉਹ ਜਿੱਥੇ ਫੈਕਟਰੀ 'ਚ ਸੁਪਰ ਫੈਕਟਰੀ 'ਚ ਲੱਗਿਆ ਹੋਇਆ ਸੀਗਾ, ਅਤੇ ਉਹਦੇ ਨਾਲ ਇਹ ਜਾਂਦਾ ਹੁੰਦਾ ਸੀਗਾ ਜੀ।
ਹੂੰ ਹੂੰ
ਅਤੇ ਉਹਦੇ ਉਹਦੇ ਬਦਲੇ ਇਹ ਉਹ ਤੋਂ ਇੱਕੀ ਸੌ ਰੁਪਇਆ ਲੈਂਦਾ ਸੀਗਾ ਜੀ।
ਹੂੰ
ਅਤੇ ਇੱਕੀ ਸੌ ਦੇ ਲੈਣ ਤੋਂ ਬਾਅਦ ਇਹਨੇ ਜਿਵੇਂ ਘਰੇ ਆ ਜਾਣਾ, ਇਹਨਾਂ ਕੁੱਟਮਾਰ ਕਰਨੀ, ਕੁੱਟਮਾਰ ਕਰਕੇ ਇਹਨੂੰ ਕਹਿਣਾ ਵੀ ਜਿਹੜੇ ਤੇਰੇ ਪੈਸੇ ਨੇ ਉਹ ਮੈਨੂੰ ਦੇ।
ਹੂੰ ਮਾਸੜ ਨੇ ਕਿਸੇ ਦੋਸਤ ਮੁੰਡੇ ਨੇ।
ਅਤੇ ਚੈੱਕ ਬੁੱਕ। ਨਾ ਨਾ ਮਾਸੜ ਨੇ ਨਹੀਂ, ਜਦ ਚੀਮਾ ਚੀਮਾ ਮੁੰਡਾ ਸੀਗਾ ਜੀ। ਇੱਕ ਉਹਦੇ ਕੋਲ ਚੈੱਕ ਬੁੱਕ ਸੀਗੀ ਜੀ, ਇੱਕ ਇਹਦੇ ਮਾਸੜ ਕੋਲ ਸੀਗੀ ਜੀ।
ਇਹ ਕੋ ਪੈਸੇ ਕਿੱਥੋਂ ਆਉਂਦੇ ਤੇ ਇਹਦੇ ਕੋਲੇ?
ਇਹ ਪੈਸੇ ਪਹਿਲਾਂ ਕੰਮ ਕਰਦਾ ਸੀਗਾ ਜੀ।
ਓਕੇ ਓਕੇ ਓਕੇ, ਅੱਛਾ ਜੀ।
ਹਾਂਜੀ।
ਭੈਣੇ, ਤੁਸੀਂ ਸਾਰਿਆਂ ਨੇ ਇਹ ਵੀਰ ਠੀਕ ਤੰਦਰੁਸਤ ਦੇਖਿਆ? ਕੋਈ ਇਦਾਂ ਦਾ ਸੁਭਾਅ ਤਾਂ ਨਹੀਂ ਸੀਗਾ ਚਿੜਚਿੜਾਪਨ ਜਾਂ ਗਾਲਾਂ ਹੀ ਕੱਢੀ ਜਾਣੀਆਂ?
ਨਾ ਨਾ ਨਾ।
ਸਾਊ ਕਿਸਮ ਸੀਗੇ?
ਵਧੀਆ ਵਧੀਆ ਬੁਲਾਉਂਦਾ ਸੀ।
ਅੱਛਾ, ਇਹਦੇ ਮਾਂ-ਬਾਪਾਂ ਨੂੰ ਜਾਂ ਕਿਸੇ ਹੋਰ ਨੂੰ ਤਾਂ ਨਹੀਂ ਦਿਮਾਗੀ ਪ੍ਰੋਬਲਮ ਸੀਗੀ?
ਇਹਨੂੰ ਥੋੜ੍ਹੀ ਜਿਹੀ ਪਹਿਲਾਂ ਵੀ ਪ੍ਰੋਬਲਮ ਸੀਗੀ ਜੀ।
ਅੱਛਾ ਜੀ,
ਹਾਂਜੀ।
ਮੰਮੀ ਠੀਕ ਸੀਗੀ, ਬਹੁਤ ਵਧੀਆ।
ਅੱਛਾ ਜੀ, ਅੱਛਾ ਅੱਛਾ। ਚਲੋ, ਤੁਸੀਂ ਦੇਖੋ ਜਿਹੜੇ ਆਲੇ ਦੁਆਲੇ ਵੀਰ ਬੈਠੇ ਨੇ ਜੀ, ਉਹ ਵੀ ਕਿਸੇ ਟਾਈਮ ਬਿਮਾਰ ਸੀਗੇ ਜੀ। ਇੱਕ ਗੁਰਜੀਤ ਆ ਮੁੰਡਾ ਸੌਲੀ ਤੋਂ ਲੈ ਕੇ ਆਇਆ ਇੱਧਰਲੇ ਪਾਸੇ ਵਾਲਾ, ਉਹ ਪਰਲਾ ਸ਼ੇਰਾ ਵੀਰ। ਹੁਣ ਤੁਸੀਂ ਇਹ ਸਮਝ ਲਓ ਜੀ, ਸਾਡੀਆਂ ਉਹ ਮਤਲਬ ਸੱਜੀਆਂ ਤੇ ਖੱਬੀਆਂ ਬਾਹਾਂ ਬਣ ਕੇ ਨਾਲ ਚੱਲਦੇ ਨੇ। ਇਦਾਂ ਹੀ ਕਾਲੀ ਵੀ ਠੀਕ ਹੋ ਜਾਊਗਾ ਜੀ। ਇਹਦੇ ਨਾਲ ਕਾਲੀ ਹੁਆ ਪ੍ਰਗਟ ਸਿੰਘ ਕਾਲੀ ਹੈ ਨਾ ਜੀ, ਪ੍ਰਗਟ ਨਹੀਂ ਬਿਲਕੁਲ ਆਊਗਾ ਘਰ। ਭੈਣੇ, ਤੁਸੀਂ ਦੇਖਣਾ, ਤੁਸੀਂ ਘਰ ਦੀ ਨਿਗਾਹ ਰੱਖਿਓ। ਸਰਪੰਚ ਸਾਹਿਬ, ਮਾੜਾ ਜਿਹਾ ਜ਼ਿੰਮੇਵਾਰੀ ਲਾ ਦਿਓ, ਵੈਸੇ ਤਾਂ ਗੁਰਜੀਤ ਹੈਗਾ ਜੀ, ਚਲੋ ਮਾੜੀ ਜਿਹੀ ਨਿਗਾਹ ਰੱਖਿਓ ਨਾ ਘਰ ਦੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।